ਦੀ ਵੀਡੀਓ ਦੇ ਵਿੱਚ ਦੋਸਤੋ ਸਾਡਾ ਟੌਪਿਕ ਰਹੇਗਾ ਕਿ ਜੌਬ ਜਾਂ ਬਿਜ਼ਨਸ, ਕਿ ਡੇਅਰੀ ਬਿਜ਼ਨਸ ਕਰਨਾ ਚਾਹੀਦਾ ਹੈ ਕਿ ਜਾਂ ਸਾਨੂੰ ਜੌਬ ਕਰਨੀ ਚਾਹੀਦੀ। ਇਸ ਦੇ ਬਾਰੇ ਦੇ ਵਿੱਚ ਅੱਜ ਦੀ ਵੀਡੀਓ ਹੋਵੇਗੀ। ਅੱਜ ਦਾ ਟੌਪਿਕ ਹੋਵੇਗਾ ਕਿ ਅਗਰ ਮੰਨ ਲਓ ਆਪਾਂ ਕੋਈ 10 ਕੁ ਗਾਵਾਂ ਦਾ ਫਾਰਮ ਸ਼ੁਰੂ ਕਰ ਲਈਏ ਤੇ ਕੀ ਸਾਨੂੰ ਉਹ ਇੰਨੀ ਇਨਕਮ ਦੇ ਸਕਦਾ ਹੈ ਕਿ ਸਾਨੂੰ ਮਤਲਬ ਕਿਸੇ ਦੇ ਡਿਪੈਂਡੈਂਟ ਹੋਣ ਦੀ ਲੋੜ ਨਹੀਂ ਹੈ ਜਾਂ ਆਪਾਂ ਕਿਸੇ ਦੇ ਅਧੀਨ ਹੋ ਕੇ ਕੰਮ ਕਰਨ ਦੀ ਲੋੜ ਨਾ ਪਵੇ। ਅੱਜ ਦੀ ਇਹ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ ਤੇ ਸਭ ਤੋਂ ਜੋ ਜ਼ਰੂਰੀ ਗੱਲਾਂ ਨੇ ਉਹ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਜਾਣਕਾਰੀ ਦਵਾਂਗੇ ਕਿ ਡੇਅਰੀ ਫਾਰਮ ਦੀ ਲੋੜ ਕਿਉਂ ਹੈ। ਦੋਸਤੋ, ਅਕਸਰ ਤੁਸੀਂ ਵੇਖਿਆ ਹੋਵੇਗਾ ਕਿ ਦਿਨ ਪ੍ਰਤੀ ਦਿਨ ਸਰਕਾਰੀ ਨੌਕਰੀਆਂ ਜਿਹੜੀਆਂ ਨੇ ਉਹ ਵੀ ਘਟਦੀਆਂ ਜਾ ਰਹੀਆਂ ਨੇ, ਪ੍ਰਾਈਵੇਟ ਸੈਕਟਰ ਜੋ ਨੇ ਉਹ ਵੀ ਪ੍ਰਤੀ ਦਿਨ ਮਤਲਬ ਤੁਹਾਨੂੰ ਪਤਾ ਕੰਪੀਟੀਸ਼ਨ ਵੱਧਦਾ ਜਾ ਰਿਹਾ ਆ। ਘੱਟ ਸੈਲਰੀਆਂ, ਪਰਿਵਾਰ ਦੇ ਖਰਚੇ, ਇਹ ਸਾਰਾ ਕੁਝ ਚਲਾਉਣਾ ਜਿਹੜਾ ਆ ਉਹ ਅੱਜ ਦੇ ਸਮੇਂ ਦੇ ਵਿੱਚ ਨੌਕਰੀਆਂ ਦੇ ਨਾਲ ਜ਼ਿਆਦਾ ਮਿਲਾਪ ਨਹੀਂ ਹੋ ਪਾ ਰਿਹਾ ਕਿ ਸਾਡੇ ਖਰਚੇ ਵੱਧ ਨੇ ਤੇ ਨੌਕਰੀਆਂ ਸਾਡੇ ਜਿਹੜੇ ਖਰਚੇ ਨੇ ਉਹ ਪੂਰੇ ਨਹੀਂ ਕਰ ਪਾ ਰਹੀਆਂ। ਤੇ ਕੀ ਸਾਨੂੰ ਇੱਕ ਡੇਅਰੀ ਫਾਰਮ ਧੰਦਾ ਜੋ ਬਿਜ਼ਨਸ ਆ ਇਹ ਕਰਨਾ ਚਾਹੀਦਾ ਆ, ਉਹਦੇ ਬਾਰੇ ਦੇ ਵਿੱਚ ਅੱਜ ਦੀ ਵੀਡੀਓ ਆ। ਕਿ ਦੋਸਤੋ, ਅਕਸਰ ਵੇਖਿਆ ਜਾਂਦਾ ਹੈ ਕਿ ਕਈ ਵੀਰ ਭਰਾ ਗੱਲਾਂ ਸਾਨੂੰ ਬਾਹਰ ਮਾਰਕੀਟ ਚੋਂ ਪਤਾ ਲੱਗਦੀਆਂ ਨੇ ਕਿ ਕਹਿੰਦੇ ਨੇ ਜੀ ਕਿ ਡੇਅਰੀ ਫਾਰਮ ਇੱਕ ਮਤਲਬ ਇੱਕ ਫਜ਼ੂਲ ਧੰਦਾ ਆ, ਇਹਦਾ ਕੋਈ ਫਾਇਦਾ ਨਹੀਂ ਆ, ਠੀਕ ਹੈ ਜੀ, ਇਹ ਇੱਕ ਅਨਪੜ੍ਹਾਂ ਦਾ ਬਿਜ਼ਨਸ ਆ, ਇਹਦੇ ਵਿੱਚ ਸਾਨੂੰ ਮਤਲਬ ਕੋਈ ਜ਼ਿਆਦਾ ਇਨਕਮ ਨਹੀਂ ਮਿਲੇਗੀ, ਠੀਕ ਹੈ ਜੀ। ਕਈ ਵਾਰੀ ਮਤਲਬ ਇਹੋ ਜਿਹੀਆਂ, ਕਿਉਂਕਿ ਯੂਥ ਜਿਹੜਾ ਆ ਨਾ ਉਹ ਸੋਚ ਰੱਖਦਾ ਆ ਕਿ ਇਹ ਬਿਜ਼ਨਸ ਜਿਹੜਾ ਆ ਇਹ ਇੱਕ ਪ੍ਰੋਫਿਟੇਬਲ ਬਿਜ਼ਨਸ ਨਹੀਂ ਆ, ਤੇ ਉਹਨਾਂ ਦੇ ਜਿਹੜੇ ਅਗਾੜੀ ਪੇਰੈਂਟਸ ਨੇ ਉਹਨਾਂ ਨੇ ਵੀ ਇਹੀ ਚੀਜ਼ ਉਹਨਾਂ ਦੇ ਮਾਈਂਡ 'ਚ ਭਰੀ ਹੋਈ ਆ ਕਿ ਇਹ ਜੋ ਡੇਅਰੀ ਧੰਦਾ ਆ ਉਹ ਮਤਲਬ ਇੰਨਾ ਮਤਲਬ ਸਕਸੈਸਫੁਲ ਨਹੀਂ ਹੋ ਸਕਦੇ ਇਹਦੇ ਵਿੱਚ। ਤੇ ਇਹ ਦੋਸਤੋ ਬਿਜ਼ਨਸ ਜੋ ਆ ਡੇਅਰੀ ਬਿਜ਼ਨਸ, ਇਹ ਇੱਕ ਮਤਲਬ ਲਾ ਲਓ ਤੁਸੀਂ ਕਿ ਜੇ ਅਗਰ ਕਰਨਾ ਵੀ ਹੋਵੇ ਤੇ ਇੱਕ ਸੋਚ ਰੱਖ ਕੇ ਕਰੋ ਕਿ ਤੁਸੀਂ ਕੋਈ ਇਹਦੇ ਵਿੱਚ ਕੋਈ 5-7 ਸਾਲ 10 ਸਾਲ ਇਹਦੇ ਵਿੱਚ ਤੁਸੀਂ ਜੇ ਅਗਰ ਤੁਸੀਂ ਪੂਰਾ ਪ੍ਰੋਪਰ ਤਰੀਕੇ ਨਾਲ ਇਹਨੂੰ ਵਧੀਆ ਤਰੀਕੇ ਨਾਲ ਮੈਨੇਜ ਕਰਕੇ ਚੱਲਦੇ ਹੋ ਤਾਂ ਇੱਕ ਤੁਹਾਡਾ ਇੱਕ ਵਧੀਆ ਬਿਜ਼ਨਸ ਸੈਟਲ ਹੋ ਜਾਂਦਾ ਆ। ਕਿਉਂਕਿ ਇਹ ਜਿਹੜਾ ਬਿਜ਼ਨਸ ਚੱਲਣਾ ਹੁੰਦਾ ਆ, ਇਹ ਚੱਲਣਾ ਹੁੰਦਾ ਬੇਸਿਕ 4 ਪਿੱਲਰ ਹੁੰਦੇ ਨੇ ਇਹਦੇ, ਯਾਨੀ ਕਿ 4 ਥੰਮ ਹੁੰਦੇ ਨੇ ਇਹ ਬਿਜ਼ਨਸ ਦੇ, ਜਿਹਦੇ ਉੱਤੇ ਇਸ ਬਿਜ਼ਨਸ ਨੇ ਚੱਲਣਾ ਹੁੰਦਾ ਆ। ਤੇ ਇਹਦੇ ਵਿੱਚ ਦੇਖੋ ਜਿਹੜਾ ਮੇਨ ਥੰਮ ਹੁੰਦਾ ਆ, ਮਤਲਬ ਪਹਿਲਾ ਜਿਹਨੂੰ ਆਪਾਂ ਥੰਮ ਕਹਿ ਲਈਏ, ਪਹਿਲਾ ਪਿਲਰ ਕਹਿ ਲਈਏ, ਉਹ ਹੁੰਦਾ ਆ ਇਹਦੇ ਵਿੱਚ ਆਪਣੀ ਬਰੀਡਿੰਗ ਦਾ। ਬਰੀਡਿੰਗ ਦੇ ਉੱਤੇ ਨਾ ਕਈ ਵਾਰੀ ਅਕਸਰ ਫਾਰਮਰ ਇੰਨਾ ਧਿਆਨ ਨਹੀਂ ਦਿੰਦੇ, ਸੋਚਦੇ ਨੇ ਕਿ ਕੀ ਹੈ ਯਾਰ ਆਪਾਂ ਸੂਆ ਤਾਂ ਲੈਣਾ ਆ, ਤੇ ਸੂਆ ਮਤਲਬ ਹਰ ਸਾਲ ਨੂੰ ਮਿਲੀ ਜਾਏ ਤੇ ਦੁੱਧ ਵੇਚ ਕੇ ਆਪਾਂ ਪ੍ਰੋਫਿਟ ਕੱਢੀ ਜਾਈਏ ਤੇ ਆਪਾਂ ਨੂੰ ਕੋਈ ਲੋੜ ਹੀ ਨਹੀਂ ਆ ਕੋਈ ਜਵਾਕ, ਕੋਈ ਕਟਰੂ ਵਗੈਰਾ ਸਾਂਭਣ ਦੀ, ਤੇ ਮਤਲਬ ਸਾਨੂੰ ਕੋਈ ਵੱਛੀ ਕੱਟੀ ਪਾਲਣ ਦੀ ਲੋੜ ਹੀ ਨਹੀਂ ਆ। ਠੀਕ ਹੈ ਜੀ। ਨਹੀਂ ਦੋਸਤੋ, ਇਹ ਚੀਜ਼ ਆਪਾਂ ਨੂੰ ਪਹਿਲਾਂ ਸਭ ਤੋਂ ਜ਼ਰੂਰੀ ਪਤਾ ਹੋਣੀ ਚਾਹੀਦੀ ਆ ਕਿ ਜੇ ਅਗਰ ਤੁਸੀਂ ਬਰੀਡ ਦੇ ਉੱਤੇ ਨਹੀਂ ਕੰਮ ਕਰਦੇ ਤਾਂ ਤੁਹਾਡਾ ਡੇਅਰੀ ਫਾਰਮ ਅੱਗੇ ਵਧ ਹੀ ਨਹੀਂ ਸਕਦਾ, ਕਿਉਂਕਿ ਡੇਅਰੀ ਫਾਰਮ ਦੇ ਵਿੱਚ ਮਤਲਬ ਇੱਕ ਪਿਲਰ ਆ ਬਰੀਡਿੰਗ, ਕਿ ਬਰੀਡਿੰਗ ਦੇ ਉੱਤੇ ਸਾਨੂੰ ਜਿੰਨਾ ਚਿਰ ਅਸੀਂ ਕੰਮ ਨਹੀਂ ਕਰਾਂਗੇ ਉਨਾ ਚਿਰ ਸਾਡਾ ਡੇਅਰੀ ਫਾਰਮ ਅੱਗੇ ਨਹੀਂ ਵਧ ਸਕਦਾ। ਤੇ ਇਹ ਦੋਸਤੋ ਪਹਿਲਾ ਪਿਲਰ ਆ ਕਿ ਤੁਸੀਂ ਜਦੋਂ ਵੀ ਡੇਅਰੀ ਫਾਰਮ ਸਟਾਰਟ ਕਰਨ ਜਾ ਰਹੇ ਹੋ ਤਾਂ ਤੁਸੀਂ ਇੱਕ ਚੀਜ਼ ਧਿਆਨ ਦੇ ਵਿੱਚ ਰੱਖੋ ਕਿ ਤੁਸੀਂ ਉਹਦੇ ਬਰੀਡ ਦੇ ਉੱਤੇ ਕੰਮ ਕਰਨਾ ਪਵੇਗਾ ਤੁਹਾਨੂੰ। ਤੁਹਾਨੂੰ ਪਤਾ ਹੋਣਾ ਚਾਹੀਦਾ ਆ ਕਿ ਕਦੋਂ ਪਸ਼ੂ ਨੂੰ ਬਣਾਉਣਾ ਆ, ਠੀਕ ਹੈ ਜੀ, ਕਿਹੜੇ ਸਮੇਂ ਦੇ ਵਿੱਚ ਉਹ ਕਿਹੜੀ ਰੁੱਤ ਆ ਜਿਹਦੇ ਵਿੱਚ ਆਪਾਂ ਪਸ਼ੂ ਨੂੰ ਬਣਾ ਸਕਦੇ ਹਾਂ। ਠੀਕ ਹੈ ਜੀ। ਜ਼ਿਆਦਾਤਰ ਜਿਹੜਾ ਮਤਲਬ ਫਾਰਮਰ ਆ ਉਹ ਮਤਲਬ ਪਿੰਡਾਂ ਦੇ ਵਿੱਚ ਕੀ ਹੁੰਦਾ ਆ ਕਿ ਜ਼ਿਆਦਾ ਮਹਿੰਗਾ ਟੀਕਾ ਜਿਹੜਾ ਫਾਰਮਰ ਆ ਅਫੋਰਡ ਨਹੀਂ ਕਰ ਪਾਉਂਦਾ, ਕਿ ਸੋਚਦੇ ਨੇ ਕਿ ਜੇ ਸਾਡਾ ਮੰਨ ਲਓ ਆਪਾਂ ਕੋਈ 500-700, 1000 ਦਾ ਜਾਂ 2000 ਦਾ ਜਾਂ 10,000 ਦਾ ਸੀਮਨ ਆਪਾਂ ਜੇ ਪਸ਼ੂ ਨੂੰ ਭਰਾਉਣਾ ਆ ਆਪਣੀ ਗਾਂ ਨੂੰ, ਤੇ ਉਹ ਮਤਲਬ ਹੋ ਸਕਦਾ ਸਾਡੀ ਗਾਂ ਨਾ ਠਹਿਰੇ ਜਾਂ ਮਤਲਬ ਉਹੋ ਜਿਹੀ ਮਤਲਬ ਰਿਪੀਟਰ ਦੀ ਪ੍ਰੋਬਲਮ ਨਾ ਆਵੇ ਕਿ ਸਾਨੂੰ ਮਤਲਬ ਸਾਡੇ ਜਿਹੜੇ ਟੀਕੇ ਨੇ ਉਹ ਵੇਸਟ ਚਲੇ ਜਾਣ, ਪਸ਼ੂ ਸਾਡਾ ਰਿਪੀਟਰ ਹੋ ਜੇ, ਤੇ ਕੀ ਕਰਨ ਦੀ ਲੋੜ ਆ, ਉਹਦੇ ਵਿੱਚ ਵੀ ਅੱਜ ਦੀ ਵੀਡੀਓ ਦੇ ਵਿੱਚ ਗੱਲ ਕਰਾਂਗੇ। ਤੇ ਸਭ ਤੋਂ ਜਿਹੜੀ ਆਪਾਂ ਪਹਿਲੇ ਨੰਬਰ ਤੇ ਗੱਲ ਕੀਤੀ ਹੈ ਕਿ ਸਾਨੂੰ ਬਰੀਡਿੰਗ ਤੇ ਕੰਮ ਕਰਨਾ ਪਵੇਗਾ। ਸਾਨੂੰ ਚੰਗੇ ਸੀਮਨਾਂ ਦਾ ਚੁਣਾਵ ਕਰਕੇ ਹੀ ਆਪਣੇ ਜੋ ਆਪਾਂ ਉਹਨਾਂ ਨੂੰ ਚੰਗੇ ਵਧੀਆ ਸੀਮਨ ਭਰਾਵਾਂਗੇ ਤਾਂ ਹੀ ਸਾਡੀ ਵਧੀਆ ਬਰੀਡ ਅੱਗੇ ਚੱਲ ਸਕਦੀ ਆ। ਉਹਨਾਂ ਸੀਮਨਾਂ ਦਾ ਕੀ ਰਿਕਾਰਡ ਆ, ਕੀ ਮਿਲਕ ਪ੍ਰੋਡਕਸ਼ਨ ਆ, ਠੀਕ ਹੈ ਜੀ, ਉਹਦਾ ਸਾਰਾ ਆਪਾਂ ਨੂੰ ਉਹਦਾ ਰਿਕਾਰਡ ਹੋਣਾ ਚਾਹੀਦਾ ਹੈ। ਤੇ ਉਸ ਤੋਂ ਇਲਾਵਾ ਜਿਹੜਾ ਆਪਾਂ ਅਗਲੇ ਪਿਲਰ ਦੀ ਗੱਲ ਕਰਾਂਗੇ ਉਹ ਹੈ ਜੀ ਫੀਡਿੰਗ, ਕਿ ਸਾਨੂੰ dairy farming ਦੇ ਵਿੱਚ ਫੀਡਿੰਗ ਬਾਰੇ ਪ੍ਰੋਪਰ ਨੌਲੇਜ ਹੋਣੀ ਚਾਹੀਦੀ ਆ। ਠੀਕ ਹੈ ਜੀ। ਮਤਲਬ A ਤੋਂ Z ਜਿੰਨੀਆਂ ਵੀ ਫੀਡਾਂ ਇਹਦੇ ਵਿੱਚ ਯੂਜ਼ ਕਰ ਸਕਦੇ ਹਾਂ ਆਪਾਂ, ਉਹ ਸਾਰੀਆਂ ਸਾਨੂੰ ਇਹਦੇ ਬਾਰੇ ਨੌਲੇਜ ਹੋਣੀ ਚਾਹੀਦੀ ਆ। ਜਿਹੜੀ ਸਾਡੀ ਟਰਾਂਜੀਸ਼ਨ ਫੀਡ ਆ ਜਾਂ ਜਿਹੜੀ ਸਾਡੀ ਮਿਲਕਿੰਗ ਫੀਡ ਆ, ਇਹਦੇ ਵਿੱਚ ਬਹੁਤ ਫਰਕ ਹੁੰਦਾ ਆ। ਜਿਹੜੀ ਸਾਡੀ ਬਰੀਡਿੰਗ ਫੀਡ ਆ, ਜਿਹੜੀ ਸਾਡੀ ਮਿਲਕਿੰਗ ਫੀਡ ਆ, ਇਹਦੇ ਵਿੱਚ ਬਹੁਤ ਫਰਕ ਹੁੰਦਾ ਆ। ਠੀਕ ਹੈ ਜੀ। ਇਹ ਸਾਰੀਆਂ ਚੀਜ਼ਾਂ ਆਪਾਂ ਨੂੰ ਧਿਆਨ ਦੇ ਵਿੱਚ ਰੱਖਣੀਆਂ ਜ਼ਰੂਰੀ ਨੇ। ਇੱਕ ਚੰਗੇ ਸੀਮਨ ਦੀ ਤੇ ਤੁਸੀਂ ਇੱਕ ਵਧੀਆ ਪ੍ਰੋਫਿਟ ਜਨਰੇਟ ਕਰ ਸਕਦੇ ਹੋ। ਠੀਕ ਹੈ ਜੀ। ਤੇ ਇਹ ਚੀਜ਼ਾਂ ਜਿਹੜੀਆਂ ਨੇ, ਵੈੜ ਹੋ ਗਈ ਜਾਂ ਮਤਲਬ ਅੱਗੋਂ ਝੋਟੀ ਕੱਟੀ ਤਿਆਰ ਕਰਨੀ ਹੈ ਤੁਸੀਂ ਕੋਈ 1.5 ਸਾਲ ਦੇ ਵਿੱਚ, ਉਹ ਵੀ ਮਤਲਬ ਤਿਆਰ ਹੋ ਜਾਂਦੀ ਹੈ ਆਸਾਨੀ ਨਾਲ। ਤੇ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਇਹ ਜੁੜੀਆਂ ਹੋਈਆਂ ਨੇ ਬਰੀਡਿੰਗ ਫੀਡ ਦੇ ਨਾਲ, ਤੇ ਸਾਨੂੰ ਬਰੀਡਿੰਗ ਫੀਡ ਵੀ ਮਤਲਬ ਸਹੀ ਚੁਣਾਵ ਕਰਨਾ ਚਾਹੀਦਾ ਹੈ। ਉਸ ਤੋਂ ਇਲਾਵਾ ਜਿਹੜਾ ਕੰਮ ਜ਼ਰੂਰੀ ਆ ਉਹ ਹੈਗਾ ਜੀ ਕਿ ਫੀਡਿੰਗ ਦੇ ਵਿੱਚ ਹੋਰ ਕਿਹੜੀਆਂ ਕਿਹੜੀਆਂ ਚੀਜ਼ਾਂ ਵਰਤਣੀਆਂ। ਜਿਵੇਂ ਮੰਨ ਲਓ ਕਿ ਤੁਹਾਡਾ ਪਸ਼ੂ ਅੱਜ ਟਰਾਂਜੀਸ਼ਨ ਪੀਰੀਅਡ ਤੇ ਆ, ਟਰਾਂਜੀਸ਼ਨ ਪੀਰੀਅਡ ਮੰਨ ਲਓ ਤੁਸੀਂ ਕਿ ਸੂਣ ਦੇ ਵਿੱਚ ਉਹਦੇ 21 ਦਿਨ ਦਾ ਸਮਾਂ ਰਹਿ ਗਿਆ ਆ, ਤੇ ਉੱਥੇ ਤੁਸੀਂ ਕੋਈ ਵੀ ਮਤਲਬ ਹੋਰ ਮਿਲਕਿੰਗ ਫੀਡ ਨਹੀਂ ਯੂਜ਼ ਕਰ ਸਕਦੇ, ਜਿਵੇਂ ਕੋਈ ਮਾਰਕੀਟ ਦੇ ਵਿੱਚ ਅਵੇਲੇਬਲ ਨੇ, ਜਿਵੇਂ 10,000 8000 ਹੋ ਗਈ, ਠੀਕ ਹੈ, ਨੰਬਰ ਵਾਈਜ਼ ਆਉਂਦੀ, ਜਿੱਦਾਂ 10 ਨੰਬਰ, 20 ਨੰਬਰ, 30 ਨੰਬਰ, ਠੀਕ ਹੈ, ਜਾਂ ਕਈ ਹੋਮ ਮਿਕਸ ਪਾ ਲੈਂਦੇ ਨੇ ਆਪਣਾ। ਇਹ ਸਾਰੀਆਂ ਦਾ ਆਪਾਂ ਨੂੰ ਲੋੜ ਨਹੀਂ ਹੈ ਉੱਥੇ। ਉੱਥੇ ਸਾਨੂੰ ਵਿਸ਼ੇਸ਼ ਤੌਰ ਤੇ ਟਰਾਂਜੀਸ਼ਨ ਖੁਰਾਕ ਹੀ ਪਸ਼ੂ ਨੂੰ ਦੇਣੀ ਚਾਹੀਦੀ ਆ, ਜੋ ਕਿ ਡੀ ਕੈਟ ਨੈਗੇਟਿਵ ਡਾਈਟ ਹੋਵੇ, ਠੀਕ ਹੈ ਜੀ, ਜਿਹੜੀ ਪਸ਼ੂ ਦੇ PTH hormone ਦੇ ਉੱਤੇ ਵਰਕ ਕਰੇ, ਉਹੀ ਖੁਰਾਕ ਸਾਨੂੰ ਜਿਹੜੀ ਆ ਉਸ ਸਮੇਂ ਪਾਉਣੀ ਚਾਹੀਦੀ ਆ। ਤੇ ਸਾਵਧਾਨੀਆਂ ਵੀ ਵਰਤਣੀਆਂ ਜ਼ਰੂਰੀ ਨੇ, ਠੀਕ ਹੈ ਜੀ। ਉਸ ਸਮੇਂ ਕਿਹੜੀ ਖੁਰਾਕ ਦੇ ਨਾਲ ਕਿਹੜਾ ਪੱਠਾ ਪਾਉਣਾ ਆ, ਉਹ ਵੀ ਆਪਾਂ ਨੂੰ ਧਿਆਨ ਦੇਣ ਦੀ ਬਹੁਤ ਲੋੜ ਹੁੰਦੀ ਆ ਉਸ ਸਮੇਂ, ਠੀਕ ਹੈ ਜੀ। ਤੇ ਬਾਕੀ ਇਹਦੇ ਵਿੱਚ ਟਰਾਂਜੀਸ਼ਨ ਦੀ ਹੋ ਗਈ ਗੱਲ। ਉਸ ਤੋਂ ਬਾਅਦ ਇੱਕ ਫੀਡ ਆਉਂਦੀ ਫਰੈਸ਼ਰ, ਕਿ ਫਰੈਸ਼ਰ ਫੀਡ ਪਾਉਣ ਦਾ ਕੀ ਫਾਇਦਾ ਹੈ। ਦੇਖੋ ਦੋਸਤੋ, ਸੂਣ ਤੋਂ 21 ਦਿਨ ਪਹਿਲਾਂ ਤੇ ਸੂਣ ਤੋਂ 21 ਦਿਨ ਬਾਅਦ ਦਾ ਜੋ ਸਮਾਂ ਹੁੰਦਾ ਹੈ, ਇਹ ਪਸ਼ੂ ਲਈ ਮਤਲਬ ਇੰਨਾ ਜ਼ਰੂਰੀ ਸਮਾਂ ਹੁੰਦਾ ਹੈ ਨਾ ਕਿ ਇਹਦੇ ਵਿੱਚ ਹੀ ਪਸ਼ੂ ਨੂੰ ਜ਼ਿਆਦਾਤਰ ਪ੍ਰੋਬਲਮਾਂ ਆਉਂਦੀਆਂ ਨੇ, ਜਾਂ ਮਤਲਬ ਕਹਿ ਲਓ ਕਿ ਅਗਾੜੀ ਕਨਸੀਵ ਹੋਣਾ ਜਾਂ ਨਹੀਂ ਹੋਣਾ, ਇਹਦੇ ਵਿੱਚ ਵੀ ਇਸੇ ਹੀ ਮਤਲਬ ਜੋ ਉਹਦਾ 42 ਦਿਨ ਦਾ ਟਾਈਮ ਪੀਰੀਅਡ ਹੈ, 21 ਦਿਨ ਪਹਿਲਾਂ ਤੇ 21 ਦਿਨ ਬਾਅਦ ਦਾ, ਇਹਦੇ ਵਿੱਚ ਹੀ ਸਾਰਾ ਕੁਝ ਉਹ ਤੁਹਾਨੂੰ ਆਪਣਾ ਕਵਰ ਹੋਏਗਾ। ਤੇ ਇਸ ਕਰਕੇ ਇਹ ਜਿਹੜੀਆਂ ਮਤਲਬ ਗੱਲਾਂ ਨੇ, ਇਹ ਤੁਸੀਂ ਧਿਆਨ ਦਿਓ, ਠੀਕ ਹੈ ਜੀ। ਡਰਾਈ ਫੀਡ ਜ਼ਰੂਰ ਵਰਤੋ, ਜਦੋਂ ਪਸ਼ੂ ਦੇ ਦੋ ਦੇ ਸੂਣ 'ਚ ਰਹਿੰਦੇ ਆ, ਉਦੋਂ ਉਹਨੂੰ ਡਰਾਈ ਫੀਡ ਜ਼ਰੂਰ ਪਾਓ, ਠੀਕ ਹੈ ਜੀ। ਤੇ ਡਰਾਈ ਫੀਡ ਵੀ ਮਤਲਬ ਪਸ਼ੂ ਲਈ ਬਹੁਤ ਜ਼ਰੂਰੀ ਹੈ, BCS ਵਗੈਰਾ ਨੂੰ ਇੰਪਰੂਵ ਕਰਨ ਦਾ ਕੰਮ ਕਰਦੀ ਹੈ ਜੇ ਤੁਹਾਡਾ ਪਸ਼ੂ ਦਾ BCS week ਆ, ਠੀਕ ਹੈ ਜੀ। ਤੇ ਇਹ ਕਰਕੇ ਮਤਲਬ ਉਹ ਚੀਜ਼ਾਂ ਜ਼ਰੂਰੀ ਆ ਵਰਤਣੀਆਂ। ਤੇ ਫਿਰ ਇਹਦੇ ਵਿੱਚ ਮਤਲਬ ਤੁਸੀਂ ਜੇ ਤੁਹਾਡਾ ਪਸ਼ੂ ਮੰਨ ਲਓ ਕਿ 30 ਤੋਂ 35 ਲੀਟਰ ਵਾਲਾ ਆ, ਤੇ ਕਈ ਵਾਰੀ ਫਾਰਮਰ ਦੇਖਦੇ ਹਾਂ ਆਪਾਂ ਕਿ ਉਹ ਮਤਲਬ ਫੀਡ ਜਿਹੜੀ ਆ ਉਹ ਸੋਚਦੇ ਨੇ ਕਿ ਆਪਾਂ ਬਸ 8000 ਹੀ ਪਾਉਣੀ ਆ, ਠੀਕ ਹੈ ਜੀ। ਜੇ ਸਾਡਾ ਪਸ਼ੂ 30 ਲੀਟਰ ਜਾਂ 35 ਲੀਟਰ ਵਾਲਾ ਆ, ਚਾਹੇ 25 ਲੀਟਰ ਵਾਲਾ ਵੀ ਆ, ਆਪਾਂ ਸੋਚਦੇ ਹਾਂ ਕਿ ਉਹਦੇ ਵਾਸਤੇ 8000 ਫੀਡ ਹੀ ਬਣੀ ਆ, ਜਾਂ ਆਪਾਂ ਕੋਈ ਲੋਕਲ ਫਾਰਮੂਲਾ ਲਾ ਲੈਂਦੇ ਹਾਂ, ਆਪਣਾ ਘਰ ਦਾ ਬਣਾ ਲੈਂਦੇ ਹਾਂ। ਨਹੀਂ ਦੋਸਤੋ, ਇੱਦਾਂ ਨਹੀਂ ਕਰਨਾ ਆਪਾਂ ਕਿਸਾਨ ਵੀਰੋ। ਫੀਡ ਦਾ ਚੁਣਾਵ ਉਹਦੇ ਜੋ ਨੰਬਰ ਲਿਖੇ ਹੁੰਦੇ ਆ, 8000 ਦਾ ਮੀਨਸ ਕਿ ਜਿਹੜਾ ਪਸ਼ੂ ਸਾਡਾ ਸਾਲ ਦੇ ਵਿੱਚ 8000 ਲੀਟਰ ਦੁੱਧ ਦਿੰਦਾ ਆ, 300 ਦੇ ਮੰਨ ਲਓ 300 ਦਿਨ ਵੀ ਜੇ ਸਾਡਾ ਪਸ਼ੂ 8000 ਲੀਟਰ ਦੁੱਧ ਦੇ ਦੇ, ਤੇ ਜੇ ਮਤਲਬ ਇੰਨਾ ਦੁੱਧ ਬਣਦਾ ਆ, ਠੀਕ ਹੈ ਜੀ, ਪਸ਼ੂ ਦਾ ਸਾਲ ਦਾ ਜਾਂ 300 ਦਿਨ ਦਾ, ਫਿਰ ਉਹਨੂੰ 8000 ਫੀਡ ਦਾ ਚੁਣਾਵ ਕਰੋ। ਜੇ ਤੁਹਾਡਾ ਪਸ਼ੂ 10,000 ਲੀਟਰ ਦੁੱਧ ਦੇ ਰਿਹਾ ਆ, ਠੀਕ ਹੈ ਜੀ, 300 ਦਿਨ ਦੇ ਵਿੱਚ, ਫਿਰ ਉਹਨੂੰ ਆਪਣੀ 10,000 ਫੀਡ ਯੂਜ਼ ਕਰ ਲਓ। ਜੇ 12,000 ਲੀਟਰ ਦੇ ਰਿਹਾ ਆ, ਫਿਰ ਉਹਨੂੰ 12,000 ਯੂਜ਼ ਕਰ ਲਓ। ਜੇ 15,000 ਲੀਟਰ ਦੇ ਰਿਹਾ ਆ, ਫਿਰ ਉਹਨੂੰ 15,000 ਫੀਡ ਯੂਜ਼ ਕਰ ਲਓ, ਠੀਕ ਹੈ ਜੀ। ਕਈ ਵਾਰੀ ਹੁਣ ਡੇ ਵਾਈਜ਼ ਵੀ ਆ ਗਈਆਂ, 30 ਨੰਬਰ ਆ ਗਈ, ਜਿਹੜਾ ਪ੍ਰਤੀ ਦਿਨ ਦਾ 30 ਲੀਟਰ ਦੁੱਧ ਦੇ ਰਿਹਾ ਪਸ਼ੂ, ਉਹਨੂੰ 30 ਨੰਬਰ ਪਾ ਸਕਦੇ ਹੋ, ਠੀਕ ਹੈ ਜੀ। ਇਹ ਸਾਰੀਆਂ ਜਾਣਕਾਰੀਆਂ ਦੋਸਤੋ ਇਸੇ ਦੇ ਵਿੱਚ ਹੀ ਲੁਕੀਆਂ ਨੇ ਕਿ ਤੁਹਾਨੂੰ ਇਹਦੇ ਬਾਰੇ ਪ੍ਰੋਪਰ ਜਾਣਕਾਰੀ ਹੋਣੀ ਚਾਹੀਦੀ, ਬਹੁਤ ਜ਼ਰੂਰੀ ਹੈ ਇਹ, ਠੀਕ ਹੈ ਜੀ। ਫਿਰ ਆ ਜਾਂਦੀ ਹੈ ਇਹਦੇ ਵਿੱਚ ਮੈਨੇਜਮੈਂਟ ਜੀ, ਕਿ ਸਾਡੇ ਪਸ਼ੂ ਦਾ ਜੋ ਰੱਖ ਰਖਾਵ ਆ ਉਹ ਕਿਸ ਤਰੀਕੇ ਦਾ ਹੋਣਾ ਚਾਹੀਦਾ ਹੈ। ਕਿਉਂਕਿ ਮੈਨੇਜਮੈਂਟ ਦੇ ਵਿੱਚ ਨਾ ਜੀ ਕਈ ਵਾਰੀ ਫਾਰਮਰ ਇਹ ਚੀਜ਼ਾਂ ਨੋਟ ਨਹੀਂ ਕਰਦਾ, ਠੀਕ ਹੈ ਜੀ। ਵੇਖੋ, ਸਰਦੀਆਂ ਦੇ ਵਿੱਚ ਆਪਾਂ ਬਰਸੀਮ ਬੀਜ ਲਿਆ, ਠੀਕ ਹੈ ਜੀ, ਆਪਾਂ ਰਾਈ ਘਾਹ ਬੀਜ ਲਿਆ, ਆਪਾਂ ਸਾਈਲੇਜ ਪਾ ਲਿਆ, ਚਲੋ ਚੱਲ ਗਿਆ, ਠੀਕ ਹੈ ਜੀ। ਗਰਮੀਆਂ ਦੇ ਵਿੱਚ ਆਪਾਂ ਨੂੰ ਕਈ ਵਾਰੀ ਆਪਾਂ ਨੂੰ ਪੱਠਾ, ਬਰਸਾਤੀ ਟਾਈਮ ਹੁੰਦਾ ਆ, ਕਈ ਵਾਰੀ ਪੱਠਾ ਆਸਾਨੀ ਨਾਲ ਹੋ ਜਾਂਦਾ, ਕਈ ਵਾਰੀ ਨਹੀਂ ਹੁੰਦਾ, ਠੀਕ ਹੈ। ਉਹਦੇ ਵਿੱਚ ਜ਼ਿਆਦਾ ਪ੍ਰੋਬਲਮਾਂ ਆਉਂਦੀਆਂ ਨੇ ਕਿਉਂਕਿ ਉੱਪਰੋਂ ਗਰਮੀ ਦਾ ਮੌਸਮ ਆ, ਜ਼ਿਆਦਾ ਜਿਹੜੇ ਦੁਧਾਰੂ ਪਸ਼ੂ ਨੇ ਉਹ ਗਰਮੀ ਵੀ ਜ਼ਿਆਦਾ ਮਨਾਉਂਦੇ ਨੇ, ਠੀਕ ਹੈ। ਇਹ ਸਾਰੀਆਂ ਚੀਜ਼ਾਂ ਨੂੰ ਤੁਸੀਂ ਮੈਨੇਜਮੈਂਟ ਨਾਲ ਜੋੜ ਸਕਦੇ ਹੋ। ਬਾਕੀ ਜਿਵੇਂ ਵੱਛੀਆਂ ਦਾ ਵਿਕਾਸ ਕਰਨਾ ਹੈ, ਉਹ ਸਰਦੀਆਂ ਦੇ ਵਿੱਚ ਜ਼ਿਆਦਾ ਜਲਦੀ ਹੁੰਦਾ ਆ ਗਰਮੀਆਂ ਨਾਲੋਂ, ਠੀਕ ਹੈ ਜੀ। ਤੇ ਮਤਲਬ ਇਹ ਚੀਜ਼ਾਂ ਨੇ। ਬਾਕੀ ਤੁਸੀਂ ਡੀਵਰਮਿੰਗ ਸਮੇਂ ਸਿਰ ਕਰਾਉਣੀ ਪੈਣੀ ਤੁਹਾਨੂੰ ਪਸ਼ੂ ਦੀ। ਛੋਟੇ ਕਾਫ ਦੀ ਜਿਵੇਂ 20 ਤੋਂ 15 ਤੋਂ 20 ਦਿਨ ਦੇ ਵਿੱਚ ਸ਼ੁਰੂ ਕਰੋ, ਠੀਕ ਹੈ, ਫਿਰ 45 ਦਿਨ ਤੇ ਕਰਾਓ, ਫਿਰ ਉਹਨੂੰ 90 ਦਿਨ ਤੇ ਕਰਾਓ, ਫਿਰ ਸਾਲ ਦੇ ਵਿੱਚ 3 ਤੋਂ 4 ਵਾਰੀ ਕਰੋ, ਠੀਕ ਹੈ ਜੀ। ਟਾਈਮ ਪੀਰੀਅਡ ਪਾ ਕੇ ਪਰ ਕਰੋ। ਵੱਡੇ ਪਸ਼ੂ ਦਾ ਵੀ ਸੇਮ ਹੀ ਹੈ ਜੀ ਕਿ 3 ਤੋਂ 4 ਵਾਰੀ ਸਾਲ ਦੇ ਵਿੱਚ ਉਹਦੀ ਡੀਵਰਮਿੰਗ ਹੋਣੀ ਜ਼ਰੂਰੀ ਆ, ਠੀਕ ਹੈ ਜੀ। ਫਿਰ ਉਹਨੂੰ ਨਾਲ ਤੁਸੀਂ ਵਿਟਾਮਿਨ ਮਿਨਰਲ ਵਗੈਰਾ ਜਿਹੜੇ ਨੇ, ਜਿਵੇਂ ਤੁਸੀਂ ਬਫਰ ਵਗੈਰਾ ਦਿਓ ਪਸ਼ੂ ਨੂੰ, ਠੀਕ ਹੈ ਜੀ। ਜੁਗਾਲੀ ਵਗੈਰਾ ਪਸ਼ੂ ਦੀ ਦੇਖੋਗੇ, ਜੁਗਾਲੀ ਵਗੈਰਾ ਪਸ਼ੂ ਸਹੀ ਕਰਦਾ ਹੈ। ਇਹ ਸਾਰੀਆਂ ਚੀਜ਼ਾਂ ਧਿਆਨ ਦੇਣ ਦੀ ਲੋੜ ਆ, ਠੀਕ ਹੈ ਜੀ। ਮੌਸਮ ਦੇ ਅਕੋਰਡਿੰਗ ਸ਼ੈੱਡ ਦਾ ਜਿਹੜਾ ਵਾ ਤੁਹਾਡਾ ਪਤਾ ਹੋਣਾ ਚਾਹੀਦਾ ਤੁਹਾਨੂੰ। ਜੇ ਸਰਦੀਆਂ ਨੇ ਤੇ ਚਾਰੋਂ ਪਸ਼ੂ ਜਿਹੜਾ, ਜੇ ਤਾਂ ਵੱਡੀਆਂ ਗਾਵਾਂ ਨੇ ਫਿਰ ਵੀ ਤੁਸੀਂ ਉਸ ਹਿਸਾਬ ਨਾਲ ਉਹਦਾ ਆਈਡੀਆ ਲਾ ਲਓ ਕਿ ਉਹਦੇ ਵਿੱਚ ਜ਼ਿਆਦਾ ਜੋ ਸਰਦੀ ਆ, ਜਿਵੇਂ ਜ਼ਿਆਦਾ ਕਈ ਵਾਰੀ ਠੰਡ ਵੱਧ ਜਾਂਦੀ ਆ, ਉਸ ਸਮੇਂ ਤੁਸੀਂ ਉਹਨੂੰ ਕਵਰ ਕਰ ਸਕਦੇ ਹੋ, ਠੀਕ ਹੈ ਜੀ। ਗਰਮੀਆਂ ਦੇ ਵਿੱਚ ਤੁਸੀਂ ਜਿਹੜੇ ਫੈਨ ਨੇ ਉਹ ਜ਼ਰੂਰ ਲਵਾਓ ਆਪਣੇ ਫਾਰਮ 'ਤੇ, ਫੋਗਰ ਸਪਿੰਕਲਰ ਵਗੈਰਾ ਲਾਓ, ਫੋਗਰ ਵਗੈਰਾ ਲਾਓ, ਠੀਕ ਹੈ ਜੀ, ਕਿ ਗਰਮੀਆਂ ਦੇ ਵਿੱਚ ਟੈਂਪਰੇਚਰ ਜੋ ਹੈ ਫਾਰਮ ਦਾ ਮੇਨਟੇਨ ਰਹਿ ਸਕੇ। ਕਿਉਂਕਿ ਜਦੋਂ ਗਰਮੀਆਂ ਦੇ ਵਿੱਚ ਗਾਂ ਜਿਹੜੀ ਹੈ ਜਦੋਂ 20 ਡਿਗਰੀ ਤੋਂ ਉੱਪਰ ਦਾ ਟੈਂਪਰੇਚਰ ਚਲਾ ਜਾਂਦਾ ਆ ਤਾਂ ਗਾਂ ਸਟਰੈਸ ਲੈਣਾ ਸਟਾਰਟ ਕਰ ਦਿੰਦੀ ਆ, ਠੀਕ ਹੈ ਜੀ। ਇਸ ਕਰਕੇ ਉਹ ਟੈਂਪਰੇਚਰ ਜਿਹੜਾ ਆ ਉਹ ਜ਼ਿਆਦਾ ਮੇਨਟੇਨ ਰੱਖਣਾ ਜ਼ਰੂਰੀ ਆ। ਕਈ ਵਾਰੀ ਮੱਝਾਂ ਜਿਹੜੀਆਂ ਨੇ ਉਹ ਸਿਆਲ ਦੇ ਵਿੱਚ ਸਰਦੀ ਜ਼ਿਆਦਾ ਮਨਾਉਣੀ ਸ਼ੁਰੂ ਕਰ ਦਿੰਦੀਆਂ ਨੇ, ਉਹਨਾਂ ਦਾ ਵੀ ਉਸ ਤਰੀਕੇ ਨਾਲ ਤੁਸੀਂ ਪੂਰਾ ਸ਼ੈੱਡ should cover ਕਰਕੇ ਰੱਖੋ, ਠੀਕ ਹੈ ਜੀ। ਇਹ ਸਾਰੀਆਂ ਚੀਜ਼ਾਂ ਸਾਨੂੰ ਧਿਆਨ ਦੇਣ ਦੀ ਲੋੜ ਆ। ਫਿਰ ਸਮੇਂ ਸਿਰ ਪਸ਼ੂ ਦੀ ਡੀਵਰਮਿੰਗ ਤੋਂ ਇਲਾਵਾ ਜਦੋਂ ਪਸ਼ੂ ਤੁਹਾਡਾ ਹੀਟ 'ਚ ਆ ਰਿਹਾ ਆ, ਤਕਰੀਬਨ ਮੰਨ ਲਓ ਪਸ਼ੂ ਤੁਹਾਡੇ ਨੂੰ 45 ਤੋਂ 60 ਦਿਨ ਜਦੋਂ ਉਹਨੂੰ ਪਸ਼ੂ ਨੂੰ ਤੁਹਾਡੇ ਨੂੰ ਸੂਏ ਨੂੰ ਹੋ ਜਾਂਦੇ ਆ, ਕਾਵਿੰਗ ਨੂੰ ਹੋ ਜਾਂਦੇ ਆ, ਫਿਰ ਤੁਸੀਂ ਉਹਨੂੰ ਆਪਣਾ ਹੀਟ ਵਗੈਰਾ ਮਿਸ ਕਰਵਾ ਕੇ ਜਾਂ ਦੂਸਰੀ ਚੀਜ਼ਾਂ ਪਹਿਲੀ ਹੀਟ 'ਚ ਵੀ ਜੇ ਕਰਵਾਉਣਾ ਹੋਵੇ ਤਾਂ ਤੁਸੀਂ ਜ਼ਰੂਰ ਉਹਨੂੰ ਮਤਲਬ ਉਹਦਾ ਤੁਹਾਨੂੰ ਪਤਾ ਹੋਣਾ ਚਾਹੀਦਾ ਕਿ ਕਿਹੜੇ ਸਮੇਂ ਸਾਡਾ ਪਸ਼ੂ ਹੀਟ 'ਚ ਆਇਆ ਆ, ਠੀਕ ਹੈ ਜੀ। ਉਹ ਚੀਜ਼ ਦੇ ਵਿੱਚ ਤੁਹਾਨੂੰ ਪ੍ਰੋਪਰ ਜਾਣਕਾਰੀ ਹੋਣੀ ਚਾਹੀਦੀ ਹੈ। ਜ਼ਿਆਦਾ ਹੀਟ ਦੇ ਵਿੱਚ ਵੀ ਪਸ਼ੂ ਨੂੰ ਸੀਮਨ ਵਗੈਰਾ ਲੱਗੇ ਤਾਂ ਉਹ ਖੜ੍ਹਨ ਦੇ ਚਾਂਸ ਘੱਟ ਜਾਂਦੇ ਆ, ਘੱਟ ਹੀਟ 'ਚ ਲੱਗੇ ਤਾਂ ਵੀ ਖੜ੍ਹਨ ਦੇ ਚਾਂਸ ਘੱਟ ਜਾਂਦੇ ਆ। ਹਮੇਸ਼ਾ ਨੋਰਮਲ ਹੀਟ ਦੇ ਵਿੱਚ ਹੀ ਪਸ਼ੂ ਨੂੰ ਜੋ AI ਕਰਾਉਣੀ ਚਾਹੀਦੀ ਹੈ, ਕਿ ਇਹ ਚੀਜ਼ਾਂ ਦਾ ਤੁਸੀਂ ਧਿਆਨ ਰੱਖੋ, ਠੀਕ ਹੈ ਜੀ। ਤੇ ਬਾਕੀ ਕਦੀ ਵੀ ਮਤਲਬ ਕੱਚਾ ਵੰਡ ਨਾ ਯੂਜ਼ ਕਰੋ ਫਾਰਮ ਪਸ਼ੂਆਂ ਵਾਸਤੇ, ਕਿਉਂਕਿ ਥਣਾਂ 'ਚ ਸ਼ਿਸ਼ਰਾ, ਮਸਟਾਈਟਸ, ਇਹ ਸਾਰੇ ਕਾਰਨ ਜਿਹੜੇ ਆ ਇਹ ਫੰਗਸ ਵਗੈਰਾ ਉੱਲੀ ਜ਼ਹਿਰ ਦੇ ਨਾਲ ਹੁੰਦੇ ਨੇ। ਕਈ ਵਾਰੀ ਅਚਾਰ ਵਗੈਰਾ ਜਿਹੜਾ ਸਾਈਲੇਜ ਪਾਉਂਦੇ ਆ ਉਹਦੇ ਕਰਕੇ ਵੀ ਹੋ ਸਕਦਾ।
ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਤੁਹਾਡੀ ਮੈਨੇਜਮੈਂਟ ਨਾਲ ਜੁੜੀਆਂ ਹੋਈਆਂ ਨੇ। ਇਸ ਕਰਕੇ ਸਾਨੂੰ ਮੈਨੇਜਮੈਂਟ ਆਪਣੀ ਵਧੀਆ ਰੱਖਣੀ ਪਏਗੀ। ਕਈ ਵਾਰੀ ਫਾਰਮ ਦੇ ਵਿੱਚ ਜਿੱਥੇ ਇੱਟਾਂ ਵਗੈਰਾ ਲੱਗੀਆਂ ਹੁੰਦੀਆਂ ਨੇ ਫਰਸ਼ ਤੇ, ਉਹਦੇ ਵਿੱਚ ਚਿਚੜੀਆਂ ਵਗੈਰਾ ਕਾਫੀ ਮਤਲਬ ਗਾਵਾਂ ਨੂੰ ਪੈ ਜਾਂਦੀਆਂ ਨੇ, ਠੀਕ ਹੈ ਜੀ। ਤੇ ਮਤਲਬ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਤੁਸੀਂ ਮੈਨੇਜਮੈਂਟ ਨਾਲ ਜੋੜ ਕੇ ਰੱਖਣੀਆਂ ਨੇ। ਫਿਰ ਉਸ ਤੋਂ ਬਾਅਦ ਅਗਲਾ ਜੋ ਥੰਮ ਹੈ ਇਹਦਾ, ਉਹ ਆ ਜਾਂਦਾ ਜੀ ਮਾਰਕੀਟਿੰਗ, ਕਿ ਤੁਸੀਂ ਆਪਣੀ ਵਧੀਆ ਤਰੀਕੇ ਨਾਲ ਤੁਹਾਡੀ ਮਾਰਕੀਟ ਸੈੱਟ ਹੋਵੇ, ਤੁਸੀਂ ਦੁੱਧ ਜਿੱਥੇ ਸੇਲ ਕਰਨਾ ਆ, ਕੰਜ਼ਿਊਮਰ ਤੋਂ ਕਸਟਮਰ ਤੱਕ, ਯਾਨੀ ਕਿ ਇਹ ਇੱਕ ਫੁੱਲ ਫਾਰਮ ਆ ਕਿ ਅਗਰ ਤੁਸੀਂ ਕਿਸੇ ਵੀ ਬਿਜ਼ਨਸ ਦੇ ਵਿੱਚ ਕਾਮਯਾਬ ਹੋਣਾ ਆ ਤੇ ਤੁਸੀਂ ਆਪਣਾ ਜੋ ਕਸਟਮਰ ਤੱਕ ਆਪਣੀ ਚੀਜ਼ ਪਹੁੰਚਾਓ, ਕਸਟਮਰ ਬੇਸ ਜਿਹੜਾ ਵਧਾਓ, ਠੀਕ ਹੈ ਜੀ। ਜੇ ਆਪਾਂ ਮੰਨ ਲਓ ਡੇਅਰੀਆਂ ਨਾਲ ਜੁੜਨਾ ਆ, ਯਾਨੀ ਕਿ ਜਿਹੜੇ ਪੁਆਇੰਟ ਨੇ, ਜਿਵੇਂ ਮੰਨ ਲਓ ਤੁਸੀਂ ਜੁੜ ਸਕਦੇ ਹੋ, ਕੋਈ ਡਾਊਟ ਨਹੀਂ ਉਹਨਾਂ 'ਚ, ਪਰ ਕੀ ਹੈ ਕਿ ਤੁਸੀਂ ਜ਼ਿਆਦਾ ਤੋਂ ਜ਼ਿਆਦਾ ਜੇ ਅਗਰ ਆਪਣਾ ਪ੍ਰੋਡਕਟ ਬਣਾ ਕੇ ਸੇਲ ਕਰੋਗੇ, ਆਪਣਾ ਮਿਲਕ ਸੇਲ ਕਰੋਗੇ ਖੁਦ, ਠੀਕ ਹੈ ਜੀ, ਮਤਲਬ ਕਸਟਮਰ ਤੱਕ ਪਹੁੰਚ ਕਰੋਗੇ ਤੇ ਤੁਹਾਨੂੰ ਉਹਦੇ 'ਚ ਜ਼ਿਆਦਾ ਬੈਨੀਫਿਟ ਮਿਲੂਗਾ, ਠੀਕ ਹੈ ਜੀ। ਇਹ ਸਾਰੀਆਂ ਮਤਲਬ ਜਿਹੜੇ ਨੇ ਬਰੀਡਿੰਗ, ਫੀਡਿੰਗ, ਮੈਨੇਜਮੈਂਟ, ਮਾਰਕੀਟਿੰਗ, ਇਹ ਸਾਰੇ ਇੱਕ ਦੂਜੇ ਨਾਲ ਜੁੜੇ ਹੋਏ ਥੰਮ ਨੇ। ਇਹਨਾਂ ਤੋਂ ਬਿਨਾਂ ਦੋਸਤੋ ਡੇਅਰੀ ਫਾਰਮ ਅੱਗੇ ਨਹੀਂ ਵੱਧ ਸਕਦਾ। ਇਸ ਕਰਕੇ ਜੇ ਅਗਰ ਆਪਾਂ ਡੇਅਰੀ ਲਾਈਨ ਦੇ ਵਿੱਚ ਆਉਣਾ ਹੈ, dairy farming business ਕਰਨਾ ਆ, ਤੇ ਸਾਨੂੰ ਮਤਲਬ ਇਹਦੀ ਟ੍ਰੇਨਿੰਗ ਵੀ ਲੈਣੀ ਪਏਗੀ, ਠੀਕ ਹੈ ਜੀ, ਤੇ ਸਾਨੂੰ ਸੀਰੀਅਸ ਹੋਣਾ ਪਵੇਗਾ, ਠੀਕ ਹੈ ਜੀ। ਇਹ ਇੱਕ ਬਹੁਤ ਵਧੀਆ ਬਿਜ਼ਨਸ ਆ ਤੇ ਜਿਹਦੇ ਵਿੱਚ ਤੁਸੀਂ ਆਪਣੀ ਬਰੀਡ ਵੀ ਸੇਲ ਕਰ ਸਕਦੇ ਹੋ, ਮਤਲਬ ਆਪਣਾ ਤੁਸੀਂ ਪ੍ਰੋਡਕਟ, ਮਿਲਕ ਪ੍ਰੋਡਕਟ ਵੀ ਤਿਆਰ ਕਰਕੇ ਸੇਲ ਕਰ ਸਕਦੇ ਹੋ, ਠੀਕ ਹੈ ਜੀ। ਅੱਗੋਂ ਆਪਣਾ ਤੁਸੀਂ ਲੇਬਰ ਹਾਇਰ ਕਰਕੇ ਵੀ ਇਹ ਬਿਜ਼ਨਸ ਕਰ ਸਕਦੇ ਹੋ ਤੇ ਇੱਕ ਮਤਲਬ ਆਉਣ ਵਾਲੇ ਸਮੇਂ ਦਾ ਬਿਜ਼ਨਸ ਆ, ਠੀਕ ਹੈ ਜੀ, ਕਿਉਂਕਿ ਮਾਰਕੀਟ ਦੇ ਵਿੱਚ ਜੋ ਦੁੱਧ ਆ ਨਾ, ਇਹਦੀ ਮਤਲਬ ਪੂਰਤੀ ਨਹੀਂ ਮਤਲਬ ਹੋ ਪਾ ਰਹੀ ਪੂਰੀ, ਠੀਕ ਹੈ ਜੀ। ਹਰ ਸਾਲ ਮਤਲਬ ਇਹਦੀ ਨੀਡ ਵੱਧ ਰਹੀ ਆ। ਕੁਛ ਤੇ ਸਾਨੂੰ ਮਸਟਾਈਟਸ ਕਰਕੇ ਵੀ ਪ੍ਰੋਬਲਮ ਆਉਂਦੀ ਹੈ ਕਿ ਮਸਟਾਈਟਸ ਕਰਕੇ ਵੀ ਪਸ਼ੂਆਂ ਦਾ ਜੋ ਆ ਹਰ ਸਾਲ ਮਤਲਬ ਸਾਡੇ ਦੇਸ਼ ਦੇ ਵਿੱਚ 6000 ਕਰੋੜ ਰੁਪਏ ਦਾ ਜੋ ਘਾਟਾ ਆ, ਉਹ ਹਰ ਸਾਲ ਮਸਟਾਈਟਸ ਕਰਕੇ ਹੀ ਪੈਂਦਾ ਆ। ਤੇ ਇਹ ਸਾਰੀਆਂ ਚੀਜ਼ਾਂ ਨੂੰ ਆਪਾਂ ਧਿਆਨ ਦੇਣ ਦੀ ਬਹੁਤ ਲੋੜ ਆ। ਡੇਅਰੀ ਬਿਜ਼ਨਸ ਇੱਕ ਬਹੁਤ ਵਧੀਆ ਬਿਜ਼ਨਸ ਆ, ਇਹਨੂੰ ਸ਼ੁਰੂ ਕਰੋ, ਇਹਦੀ ਟ੍ਰੇਨਿੰਗ ਲਓ ਪ੍ਰੋਪਰ। ਕਿਸੇ ਵੀਰ ਭਰਾ ਵੱਲ ਵੇਖੋ ਜਿਹਨੇ ਫਾਰਮ ਸਟਾਰਟ ਕੀਤਾ ਹੋਇਆ ਨਵਾਂ, ਉਹਦੇ ਤੋਂ ਜਾਣਕਾਰੀ ਲਓ। ਕੁਝ ਸੰਸਥਾਵਾਂ ਨੇ, ਉਹਨਾਂ ਨਾਲ ਜੁੜ ਸਕਦੇ ਹੋ, ਠੀਕ ਹੈ ਜੀ। ਤੇ ਇਹ ਸੀ ਦੋਸਤੋ ਅੱਜ ਦੀ ਵੀਡੀਓ, ਤੇ ਜੇ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਹੋਵੇ ਤਾਂ ਤੁਸੀਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ।